ਪੰਜਾਬੀ ਫਿਲਮਾਂ ਦੇ ਐਕਟਰ veerindra ਨਾਲ ਪੰਜਾਬੀ ਫਿਲਮਾਂ ਵਿੱਚ ਕੰਮ ਕਰਨ ਵਾਲੇ ਜੱਟ ਨੇ ਬਾਈ ਟੌਪ ਦੀ kothi ਪਾਈ ਹੈ। kothi ਦੇ ਵਿੱਚ ਹੀ ਜਿਹੜਾ ਰੈਸਟੋਰੈਂਟ ਬਣਿਆ ਹੋਇਆ, ਬਸ ਇੱਕੋ ਜਿੱਦ ਸੀ ਵੀ ਦੁਨੀਆ ਤੋਂ ਕੁਝ ਵੱਖਰਾ ਕਰਨਾ ਹੈ। ਬਾਲੀਵੁੱਡ ਐਕਟਰ shahrukh khan ਵੀ ਇਸ kothi ਦੇ ਵਿੱਚ ਜਿਹੜਾ ਉਹ ਜਹਾਜ਼ ਦੇ ਵਿੱਚ ਬੈਠ ਕੇ ਗਿਆ। ਅੱਛਾ, shahrukh khan ਆਇਆ ਸੀ ਕਹਿੰਦੇ ਇੱਥੇ?
ਹਾਂਜੀ ਹਾਂਜੀ।
ਕਿੰਨੇ ਦਿਨ ਲਾ ਕੇ ਗਿਆ ਸੀ?
ਤੇ ਉਹ ਦੋ ਤੇ ਦੋ ਚਾਰ ਕੁ ਦਿਨ ਆ ਜਾਂਦੇ ਸੀ, ਚਲੇ ਜਾਂਦੇ ਸੀ, ਮਾੜਾ ਮੋਟਾ ਜਿੱਦਾਂ ਉਹਨਾਂ ਦਾ ਆਪਣਾ ਸੀਗਾ ਹਿਸਾਬ ਕਿਤਾਬ।
ਉਰੇ ਉਰੀ ਰਿਹਾ ਸੀ ਕਿ ਬਾਹਰ ਕਿਤੇ?
ਹਾਂਜੀ।
ਪੰਜਾਬ ਦਾ ਇੱਕ ਐਸਾ ਪਿੰਡ ਦਿਖਾਉਂਦੇ ਆ ਬਾਈ ਜਿਹੜਾ ਬਿਲਕੁਲ ਐਨ ਆਰ ਆਈਆਂ ਦਾ ਪਿੰਡ ਹੈ। ਪਿੰਡ ਦੇ ਵਿੱਚ ਕਰੋੜਾਂ ਰੁਪਏ ਦੀਆਂ ਟੌਪ ਤੋਂ ਟੌਪ ਕੋਠੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਪਿੰਡ ਦੇ ਸੱਤਰ ਤੋਂ ਅੱਸੀ ਪਰਸੈਂਟ ਲੋਕ ਜਿਹੜੇ ਪਿੰਡ ਤੋਂ ਬਾਹਰ ਰਹਿੰਦੇ ਆ, ਮਤਲਬ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਦੇ ਵਿੱਚ ਜਿਹੜੇ ਪੱਕੇ ਆ ਗਏ। ਤੇ ਆ ਜਿਹੜਾ ਪਿੰਡ ਦਾ ਮੇਨ ਗੇਟ ਹੈ, ਇਸ ਪਿੰਡ ਦਾ ਨਾਮ ਹੈ ਜੀ uppal bhupa। Jalandhar ਏਰੀਏ ਦਾ ਜਿਹੜਾ ਇਹ ਪਿੰਡ ਹੈਗਾ ਤੇ ਪਿੰਡ ਦੇ ਵਿੱਚ ਬਹੁਤ ਸਾਰੇ ਬਾਲੀਵੁੱਡ ਐਕਟਰ ਵੀ ਜਿਹੜੇ ਆ ਕੇ ਗਏ ਨੇ ਤੇ ਪਿੰਡ ਦੇ ਵਿੱਚ ਬਹੁਤ ਸ਼ਾਨਦਾਰ ਕੋਠੀਆਂ ਨੇ, ਜਿਹੜੀਆਂ ਕੋਠੀਆਂ ਤੇ ਕਿਸੇ ਉੱਪਰ ਜਹਾਜ਼ ਬਣਿਆ ਹੋਇਆ, ਕਿਸੇ ਤੇ ਕਮਲ ਦਾ ਫੁੱਲ ਬਣਿਆ ਹੋਇਆ, ਕਿਸੇ ਉੱਪਰ ਜਿਹੜਾ ਸ਼ਿਪ ਹੈ ਤੇ ਕਿਸੇ ਉੱਤੇ ਜਿਹੜਾ ਏਅਰ ਇੰਡੀਆ ਦਾ ਬਹੁਤ ਵੱਡਾ ਜਹਾਜ਼ ਬਣਿਆ ਹੋਇਆ। ਤੇ ਆਜੋ ਪਿੰਡ ਦੇ ਵਿੱਚ ਚੱਲਦੇ ਆਂ ਤੇ ਤੁਹਾਨੂੰ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਉਂਦੇ ਆਂ। ਤਾਂ ਆਜੋ ਦੋਸਤੋ, ਇੱਕ haveli ਦਿਖਾਉਂਦੇ ਆ ਤੁਹਾਨੂੰ ਜਿਹਤੇ ਏਅਰ ਇੰਡੀਆ ਦਾ ਜਿਹੜਾ ਜਹਾਜ਼ ਬਣਿਆ ਹੋਇਆ ਹੈ ਨਾ। ਇਸ ਪਿੰਡ ਦੇ ਲੋਕ ਜਿਹੜੇ ਕਾਫੀ ਬਾਹਰ ਗਏ ਆ। ਜਲੰਧਰ ਦਾ ਪਿੰਡ ਹੈ ਜੀ ਇਹ uppal bhupa। ਤਾਂ ਉਹ ਦੇਖੋ ਤੁਸੀਂ, ਏਅਰ ਇੰਡੀਆ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਤੇ ਬਾਈ ਹੋਰੀ ਬਾਹਰ ਰਹਿੰਦੇ ਆ, ਜਿਹੜੀ ਇੱਥੋਂ ਦੀ ਫੈਮਿਲੀ ਹੈ। ਤਕਰੀਬਨ ਪਿੰਡ ਦੇ ਵਿੱਚੋਂ ਬਹੁਤ ਜ਼ਿਆਦਾ ਐਨ ਆਰ ਆਈ ਪਿੰਡ ਹੈ ਇਹ ਤੇ ਅਮੀਰ ਪਿੰਡ ਹੈ। ਜੇ ਤੁਸੀਂ ਪਿੰਡ ਦੇ ਵਿੱਚ ਦੇਖੋਗੇ, ਬਹੁਤ ਟੌਪ ਟੌਪ ਦੀਆਂ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ, ਹਰੇਕ kothi ਦੇ ਉੱਪਰ ਜਹਾਜ਼ ਬਣੇ ਹੋਏ ਨੇ, ਕਿਸੇ ਤੇ ਕਮਲ ਦਾ ਫੁੱਲ ਬਣਿਆ ਹੋਇਆ ਤੇ ਹੋਰ ਵਗੈਰਾ ਵਗੈਰਾ ਹੈ ਨਾ, ਬਹੁਤ ਸਾਰੇ ਮਤਲਬ ਕੋਠੀਆਂ। ਇਹ ਪਿੰਡ ਤਾਂ ਕਰਕੇ ਮਸ਼ਹੂਰ ਹੈ ਵੀ ਇੱਥੇ ਜਿਹੜੀਆਂ ਘਰ ਦੀਆਂ ਛੱਤਾਂ ਨੇਗੀਆਂ, ਉਹਨਾਂ ਤੇ ਜਿਹੜਾ ਅਲੱਗ-ਅਲੱਗ ਚੀਜ਼ਾਂ ਬਣੀਆਂ ਹੋਈਆਂ ਨੇ, ਅਲੱਗ-ਅਲੱਗ ਸਿੰਨਰੀਆਂ ਕਹਿ ਦਈਏ ਬਣੀਆਂ ਹੋਈਆਂ ਨੇ ਹਨਾ। ਤਾਂ ਇੱਕ shahrukh khan ਦੀ ਜਿਹੜੀ ਡੰਕੀ ਫਿਲਮ ਆਈ ਸੀਗੀ, ਉਹ ਡੰਕੀ ਫਿਲਮ ਵੀ ਇਸ ਪਿੰਡ ਦੇ ਵਿੱਚ ਸ਼ੂਟ ਹੋਈ ਸੀਗੀ। ਤੇ ਆਹ ਚੀਜ਼ਾਂ ਨੂੰ ਦੇਖ ਕੇ ਨਾ, ਕਿਉਂਕਿ ਉਹ ਜਿਹੜੀ ਫਿਲਮ ਸੀ ਉਹ ਬਾਹਰ ਜਾਣ ਤੇ ਸੀਗੀ, ਬਾਹਰ ਜਾਣ ਦੇ ਰਿਲੇਟਡ ਬਣਾਈ ਸੀ shahrukh khan ਨੇ, ਤੇ ਉਹ ਅਜਿਹਾ ਹੀ ਪਿੰਡ ਉਹਨਾਂ ਨੇ ਲੱਭਿਆ ਹੈ ਨਾ ਵੀ ਜਿਹੜਾ ਤਕਰੀਬਨ ਬਾਹਰ ਗਿਆ ਹੋਵੇ ਤੇ ਜਿੱਥੇ ਵੀ ਲੱਗਦਾ ਹੋਵੇ ਵੀ ਇਹ ਪਿੰਡ ਹੈ ਜਿਹੜਾ ਮਤਲਬ ਵੀ ਐਨ ਆਰ ਆਈ ਹੈ। ਤਾਂ ਇਹ ਪਿੰਡ ਦੇ ਵਿੱਚੋਂ ਜਿਹੜੀ ਸਾਰੀ ਸ਼ੂਟਿੰਗ ਹੋਈ ਸੀਗੀ, ਉਹ ਇੱਕ ਉਹ ਸਾਹਮਣੇ ਟੈਂਕੀ ਤੁਸੀਂ ਵੇਖ ਰਹੇ ਹੋ ਕਮਲ ਦੇ ਫੁੱਲ ਵਾਲੀ ਹੈ ਨਾ, ਕਮਲ ਦੇ ਫੁੱਲ। ਤੇ ਇੱਧਰ ਆਹ ਟੈਂਕੀ ਤਾਂ ਕਮਾਲ ਦੀ ਆ ਬਈ, ਤੇ ਤਕਰੀਬਨ ਐਂ ਲੱਗੂਗਾ ਜੇ ਆਪਾਂ ਵੇਖ ਲਈਏ ਨਾ ਵੀ ਯਾਰ ਸੱਚੀ ਮੁੱਚੀ ਕਿਤੇ ਜਹਾਜ਼ ਖੜਿਆ ਉੱਪਰ, ਤੇ ਕਾਫੀ ਵੱਡਾ ਜਹਾਜ਼ ਹੈ, ਜਿੱਡੀ kothi ਹੈ ਓਡਾ ਹੀ ਉੱਪਰ ਜਿਹੜਾ ਜਹਾਜ਼ ਬਣਿਆ ਹੋਇਆ ਏਅਰ ਇੰਡੀਆ ਦਾ, ਤੇ ਉੱਪਰ ਜਿਹੜਾ ਇੰਡੀਆ ਦਾ ਤਿਰੰਗਾ ਝੰਡਾ ਹੈ ਨਾ, ਤੇ ਏਅਰ ਇੰਡੀਆ ਹਿੰਦੀ ਦੇ ਵਿੱਚ ਜਿਹੜਾ ਲਿਖਿਆ ਹੋਇਆ ਹੈਗਾ।
ਤੇ ਜਿਹੜੀ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਬਾਕੀ ਜਿਹੜੀ ਕਮਾਲ ਦੀ ਕੋਠੀ ਆ ਚਾਰੇ ਪਾਸਿਓਂ, ਹੈ ਨਾ। ਤਾਂ ਕੋਠੀ ਦੇ ਵਿੱਚ ਫਿਲਹਾਲ ਕੋਈ ਰਹਿੰਦਾ ਨਹੀਂ ਹੈਗਾ, ਹੈ ਨਾ। ਤੇ ਹੋਰ ਵੀ ਪਿੰਡ ਦੇ ਵਿੱਚ ਬਹੁਤ ਜਿੰਨੀਆਂ ਵੀ ਕੋਠੀਆਂ ਨੇ, ਆਜੋ ਹੋਰ ਦਿਖਾਉਂਦੇ ਆ ਤੁਹਾਨੂੰ ਤੁਰ ਫਿਰ ਕੇ। ਤੇ ਜਿੰਨੀਆਂ ਵੀ ਪਿੰਡ ਦੇ ਵਿੱਚ ਕੋਠੀਆਂ ਨੇ, ਉਹ ਸਾਰੀਆਂ ਕੋਠੀਆਂ ਖਾਲੀ ਨੇ, ਕਿਉਂਕਿ ਲੋਕ ਬਾਹਰ ਗਏ ਹੋਏ ਆ। ਤੁਸੀਂ ਵੇਖਿਆ ਹੋਣਾ ਜਲੰਧਰ ਦਾ ਜਿਹੜਾ ਦੁਆਬਾ ਏਰੀਆ ਹੈਗਾ, ਉਹ ਤਕਰੀਬਨ ਬਾਹਰ ਹੀ ਸੈੱਟ ਹੈਗਾ। ਬਹੁਤ ਟਾਈਮ ਪਹਿਲਾਂ ਜਿਹੜੇ ਇੱਥੋਂ ਦੇ ਲੋਕ ਆ ਉਹ ਬਾਹਰ ਜਾ ਕੇ ਸੈਟਲ ਹੋ ਗਏ ਸੀ ਤੇ ਹੌਲੀ ਹੌਲੀ ਜਿਹੜੀਆਂ ਆਪਣੀਆਂ ਫੈਮਲੀਆਂ ਸੀ ਉਹਨਾਂ ਦੀਆਂ, ਉਹਨਾਂ ਨੂੰ ਸੈਟਲ ਕਰ ਲਿਆ। ਤੇ ਪਰ ਉੱਥੋਂ ਜਿਹੜਾ ਇੱਥੇ ਕਹਿ ਦਈਏ ਵੀ ਪਿੰਡ ਦੇ ਵਿੱਚ ਆਲੀਸ਼ਾਨ ਕੋਠੀਆਂ ਬਣਾ ਤਾਂ ਦਿੱਤੀਆਂ, ਪਰ ਇੱਥੇ ਹੁਣ ਰਹਿਣਾ ਜਿਹੜਾ ਉਹਨਾਂ ਨੂੰ ਨਸੀਬ ਨਹੀਂ ਹੋਇਆ, ਕਿਉਂਕਿ ਜਿਹੜੀ ਬਾਹਰਲੀ ਲਾਈਫ ਹੈ ਨਾ, ਤਾਂ ਆਪਾਂ ਕਹਿ ਦਈਏ ਵੀ ਕਿਤੇ ਨਾ ਕਿਤੇ ਜਿਹੜਾ ਬਹੁਤ ਜ਼ਿਆਦਾ ਫਰਕ ਹੈਗਾ ਇੱਥੋਂ ਤੇ ਬਾਹਰਲੀ ਲਾਈਫ ਦਾ। ਉੱਥੇ ਜਾ ਕੇ ਉਹਨਾਂ ਦਾ ਇੱਕ ਤਾਂ ਕੰਮਕਾਰ ਹੀ ਹੋ ਗਿਆ, ਦੂਜੀ ਉੱਥੋਂ ਦੀ ਹੈ ਨਾ ਆਪਾਂ ਫੈਸਿਲਿਟੀਆਂ ਦੀ ਗੱਲ ਕਰੀਏ ਉਹ ਬਹੁਤ ਜ਼ਿਆਦੇ ਨੇ। ਤਾਂ ਤਾਂ ਕਰਕੇ ਜਿਹੜਾ ਇੱਥੇ ਲੋਕ ਦੁਬਾਰੇ ਮੁੜ ਕੇ ਹੀ ਨਹੀਂ ਆਏ। ਪਿੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾ, ਬੰਦਾ ਦੇਖਣ ਨੂੰ ਛੇਤੀ ਛੇਤੀ ਮਿਲਦਾ ਨਹੀਂ। ਤੁਸੀਂ ਜਲੰਧਰ ਏਰੀਆ ਦਾ ਕੋਈ ਵੀ ਪਿੰਡ ਘੁੰਮ ਲਓ ਤਾਂ ਛੇਤੀ ਜਿਹੜਾ ਤੁਹਾਨੂੰ ਬੰਦਾ ਦੇਖਣ ਨੂੰ ਮਿਲਦਾ ਨਹੀਂ ਪਿੰਡ ਦੇ ਵਿੱਚ। ਤਾਂ ਬਹੁਤ ਘੱਟ ਲੋਕ ਜਿਹੜੇ ਇੱਥੇ ਰਹਿੰਦੇ ਆ। ਘਰ ਜਿੰਨੇ ਮਰਜ਼ੀ ਦੇਖ ਲਓ ਤੁਸੀਂ, ਤੇ ਤਕਰੀਬਨ ਬਹੁਤ ਜ਼ਿਆਦੇ ਜਿੰਦੇ ਲੱਗੇ ਹੋਏ ਆ। ਆਹ ਦੇਖੋ ਸਾਰੇ ਪਿੰਡ ਦੇ ਵਿੱਚ ਜਿਹੜੀਆਂ ਟੌਪ ਟੌਪ ਦੀਆਂ ਕੋਠੀਆਂ ਬਣੀਆਂ ਹੋਈਆਂ ਨੇਗੀਆਂ, ਪਰ ਜਿਹੜੇ ਇੱਥੋਂ ਦੇ ਲੋਕ ਆ ਉਹ ਆਪਾਂ ਕਹਿ ਦਈਏ ਵੀ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਬਾਹਰ ਗਏ ਹੋਏ ਆ। ਪਰ ਜਿਹੜਾ ਪਿੰਡ ਆ ਐਨ ਆਰ ਆਈ ਪਿੰਡ, ਪੰਜਾਬ ਦਾ ਅਮੀਰ ਪਿੰਡ ਕਹਿ ਦਈਏ, ਹੈ ਨਾ। ਬਾਈ ਆਪਾਂ ਹੁਣ ਕੋਠੀ ਦੇ ਸਾਹਮਣੇ ਖੜੇ ਆ ਬਿਲਕੁਲ, ਤੇ ਬਾਈ ਆਪਣੇ ਨਾਲ ਪਿੰਡ ਦੇ ਜਿਹੜੇ ਜੁੜੇ ਹੋਏ ਨੇ ਇਹਨਾਂ ਤੋਂ ਪੁੱਛ ਗਿੱਛ ਕਰਦੇ ਆ। ਕੀ ਹਾਲ ਨੇ ਬਾਈ ਜੀ?
ਅਹ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰੇ। ਅੱਛਾ, ਨਾਂ ਕੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਅੱਛਾ ਬਾਈ ਆਪਣਾ? ਰਵਿੰਦਰ ਸਿੰਘ। ਇਸੇ ਪਿੰਡ ਦੇ ਬਾਈ ਤੁਸੀਂ?
ਜੀ।
ਅੱਛਾ ਬਈ ਆਹ ਜਿਹੜੀ ਕੋਠੀ ਬਣੀ ਹੈ ਨਾ, ਏਅਰ ਇੰਡੀਆ ਦਾ ਜਹਾਜ਼, ਕਾਫੀ ਮਸ਼ਹੂਰ ਹੋ ਰਹੀ ਹੈ ਇਹ।
ਠੀਕ ਹੈ ਜੀ।
ਅੱਛਾ, ਇਹ ਮਤਲਬ ਇਹ ਬਣਾਉਣ ਦਾ ਮਕਸਦ ਕੀ ਆ?
ਬਸ ਉਹ ਅਹ, ਜਿੱਦਾਂ ਅੰਕਲ ਉਹਨਾਂ ਨੂੰ ਸ਼ੌਂਕ ਸੀਗਾ।
ਅੱਛਾ।
ਤੇ ਪਹਿਲਾਂ ਜਵਾਨੀ ਵੇਲੇ ਫਿਲਮਾਂ 'ਚ ਵੀ ਕੰਮ ਕੀਤਾ ਉਹਨੇ, ਤਾਂ ਦੂਜਾ ਵਿਆਹ।
ਪੰਜਾਬੀ ਫਿਲਮਾਂ 'ਚ?
ਹਾਂਜੀ, ਪੰਜਾਬੀ ਫਿਲਮਾਂ 'ਚ, ਤੇ ਵਰਿੰਦਰ ਦੇ ਨਾਲ ਕੰਮ ਕੀਤਾ ਉਹਨੇ।
ਅੱਛਾ, ਵਰਿੰਦਰ ਦੇ ਨਾਲ।
ਹਾਂਜੀ, ਤਾਂ ਫਿਰ ਉਹਨਾਂ ਦਾ ਜਿੱਦਾਂ ਇੱਕ ਮ- ਜਿੱਦਾਂ ਹੁੰਦਾ ਹੈ ਵੀ ਬੰਦੇ ਨੂੰ ਵੀ ਮੈਂ ਕੋਈ ਵੱਖਰੀ ਚੀਜ਼ ਪਿੰਡ ਤਿਆਰ ਕਰਾਂ, ਤਾਂ ਫਿਰ ਇਹ ਕੋਠੀ ਬਣਾਈ ਉਹਨੇ, ਤਾਂ ਏਅਰ ਇੰਡੀਆ ਦਾ ਜਹਾਜ਼ ਬਣਾਇਆ।
ਹੂੰ।
ਸੱਠ ਸੱਤਰ ਬੰਦੇ ਬੈਠ ਸਕਦੇ ਆ ਵਿੱਚ, ਬੈੱਡਰੂਮ ਆ। ਤਾਂ ਹਾਂਜੀ, ਬੈੱਡਰੂਮ ਆ, ਚੇ- ਚੇਅਰਾਂ ਲੱਗੀਆਂ, ਟੇਬਲ ਆ ਬੈਠ ਕੇ ਗਲਾਸੀ ਲਾਉਣ ਨੂੰ ਵੀ ਗੈਸਟ ਆ ਜਾਣ ਤੋਂ ਹੀ।
ਜਹਾਜ਼ ਦੇ ਵਿੱਚ?
ਫਿਰ ਬੈੱਡਰੂਮ ਆ, ਕਿਚਨ ਆ, ਟਾਇਲਟ ਆ, ਦੋਨੇ ਪਾਸੇ ਬਣੇ ਆ।
ਅੱਛਾ
ਤਾਂ ਦੋ ਦਰਵਾਜ਼ੇ ਆ, ਇੱਕ ਅੰਦਰਲੀ ਸਾਈਡ ਹੁੰਦਾ, ਇੱਕ ਪਰਲੇ ਪਾਸੇ ਜਿੱਦਾਂ ਏਅਰ ਇੰਡੀਆ ਦਾ ਖੁੱਲ੍ਹਦਾ ਆ, ਤੇ ਉਹਦੇ ਵਾਂਗੂ ਵੀ ਬਣਾਇਆ ਆ। ਹਾਂਜੀ ਅੰ- ਹਾਂਜੀ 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 ਹਾਂਜੀ, ਬਹੁਤ ਵਾਰੀ।
ਅੱਛਾ ਅੱਛਾ, ਤੁਸੀਂ ਗਏ ਹੋ ਵਿੱਚ ਕਦੇ? ਕਿੰਨੇ ਕੁ ਵਾਰੀ?
ਸਾਡੇ ਜਦੋਂ ਕੋਈ ਫੰਕਸ਼ਨ ਹੁੰਦਾ, ਮਤਲਬ ਪਿੰਡ ਦਾ ਕੰਮ ਹੈ ਨਾ, ਤੇ ਜਾਂਦੇ ਰਹਿੰਦੇ ਆ।
ਅੱਛਾ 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 ਬਾਈ ਜੇ ਆਪਾਂ ਗੱਲ ਕਰੀਏ ਹੁਣ ਤਾਂ ਬਾਹਰ ਆਏ ਨਾ, ਕਿੱਥੇ ਬਾਹਰ ਆ?
ਹਾਂਜੀ ਹਾਂਜੀ ਹਾਂਜੀ, ਇਹ ਇੰਗਲੈਂਡ ਹੈ ਜੀ।
ਅੱਛਾ, ਗੇੜਾ ਕਦੋਂ ਕੁ ਮਾਰ ਜਾਂਦੇ ਆ?
ਹਾਂਜੀ, ਇਹ ਸਾਲ ਚ ਇੱਕ ਵਾਰ ਇੱਕ ਆਉਂਦੇ ਆ, ਦੋ ਚਾਰ ਮਹੀਨੇ ਰਹਿ ਜਾਣਾ।
ਅੱਛਾ
ਤੇ ਹੁਣ ਜਿੱਦਾਂ ਗਰਮੀਆਂ ਕਰਕੇ ਚਲੇ ਗਏ ਜਾਂਦੇ ਆ, ਫਿਰ ਸਿਆਲ ਚ ਆ ਜਾਂਦੇ ਆ।
ਹਾਂਜੀ ਹਾਂਜੀ
ਸਿਆਲ ਚ ਦੇ ਵਿੱਚ ਆ ਜਾਂਦੇ ਹਾਂ। ਅੱਛਾ ਜੀ, ਗੱਲ ਕਰੀਏ ਬਾਈ, ਆ ਜਿਹੜੀ ਕੋਠੀ ਮਤਲਬ ਜਹਾਜ਼ ਬਣ ਗਿਆ ਤਾਂ ਆਈਡੀਆ ਕਿੰਨਾ ਕੁ ਖਰਚਾ ਆ ਗਿਆ ਹੋਊਗਾ?
ਹਾਂਜੀ। ਤੇ ਉਸ ਟਾਈਮ ਇਹਦਾ ਮਤਲਬ ਕਰੋੜ ਦੇ ਲਾਗੇ ਚਲੇ ਗਿਆ ਸੀਗਾ।
ਕਿੰਨੇ ਕੁ ਸਾਲ ਹੋ ਗਏ ਬਣੀ ਨੂੰ?
ਹਾਂਜੀ, ਇਹ ਪੱਚੀ ਕੁ ਸਾਲ ਹੋ ਗਏ, ਪੱਚੀ ਤੋਂ ਉੱਪਰ ਹੋ ਗਿਆ।
ਅੱਛਾ, ਇਹ ਜਹਾਜ਼ ਬਣੇ ਨੂੰ ਪੱਚੀ ਸਾਲ ਹੋ ਗਏ।
ਹਾਂਜੀ ਹਾਂਜੀ
ਪੱਚੀ ਸਾਲ ਹੋ ਗਏ ਬਾਈ, ਇੱਕ ਕਰੋੜ ਰੁਪਇਆ ਉਸ ਟਾਈਮ ਹੈ ਨਾ।
ਹਾਂਜੀ, ਲਗਭਗ ਲਾਗਤ ਆ ਗਈ ਸੀ।
ਅੱਜ ਦਾ ਤਾਂ ਆਪਾਂ ਮਤਲਬ ਤਿੰਨ ਚਾਰ ਕਰੋੜ ਰੁਪਇਆ ਹੋ ਸਕਦਾ ਹੈ ਨਾ ਅੱਜ ਦੇ ਟਾਈਮ 'ਚ ਤਾਂ।
ਹਾਂਜੀ, ਵਾਧੂ ਲੱਗ ਜਾਊਗਾ। ਹਾਂਜੀ ਹਾਂਜੀ ਹਾਂਜੀ। ਇੱਥੇ ਉਮਰਪੁਰ ਦਾ ਠੇਕੇਦਾਰ ਨਾਥ ਸੀਗਾ ਜੀ, ਤੇ ਉਹ ਜਦੋਂ ਸਾਰੀਆਂ ਤਕਰੀਬਨ ਕੋਠੀਆਂ ਉਹ ਨਾਥ ਠੇਕੇਦਾਰ ਦੀਆਂ ਬਣੀਆਂ ਹੋਈਆਂ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਉੱਪਰ ਭੂਪਾ ਜੀ।
uppal bhupa ਪਿੰਡ ਹੈ ਨਾ। ਅੱਛਾ ਬਾਈ, ਪਿੰਡ ਦੇ ਵਿੱਚ ਆਪਾਂ ਘੁੰਮ ਕੇ ਵੇਖਿਆ ਤਾਂ ਮੈਨੂੰ ਲੱਗਦਾ ਕਾਫੀ ਜਿਹੜੇ ਸੱਤਰ ਅੱਸੀ ਪਰਸੈਂਟ ਲੋਕ ਬਾਹਰ ਜਾ ਰਹੇ ਸ਼ਾਇਦ ਹੈ ਨਾ, ਵੱਡੀਆਂ ਤੋਂ ਵੱਡੀਆਂ ਕੋਠੀਆਂ ਜਿਹੜੀਆਂ ਖਾਲੀ ਹੋ ਰਹੀਆਂ ਨੇ, ਕੀ ਕਾਰਨ ਹੈ?
ਹਾਂਜੀ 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 ਹਾਂਜੀ। ਬਸ ਉੱਦਾਂ ਹੀ ਸ਼ੌਂਕ ਆ ਵੀ ਉਹ ਵੀ ਗਿਆ, ਮੈਂ ਵੀ ਜਾਣਾ, ਇੱਕ ਦੂਸਰੇ ਦੇ ਮਗਰ ਦੇ ਵਾਸਤੇ ਸਾਰੇ ਚਲੇ ਗਏ। ਪਹਿ ਪਹਿਲਾਂ ਤੋਂ ਵੀ ਜਿੱਦਾਂ ਇੰਗਲੈਂਡ ਗਏ ਆ ਤਾਂ ਤੇ ਸ਼ੁਰੂ ਤੋਂ ਹੀ ਆ, ਜਿੱਦਾਂ ਇਹ ਤਾਂ ਬਹੁਤ ਪੁਰਾਣੇ ਗਏ ਹੋਏ ਆ, ਤਾਂ ਆਹ ਜਿਹੜੇ ਘਰ ਕੋਠੀਆਂ ਪਹਿਲਾਂ ਵੀ ਇਹ ਵੀ ਬਹੁਤ ਪੁਰਾਣੇ ਗਏ, ਤਾਂ ਇਹਦਾ ਬਜ਼ੁਰਗ ਹੀ ਨਹੀਂ ਦੇਖੇ ਜਦੋਂ ਜਿਹੜੇ ਪਹਿਲਾਂ ਗਏ ਬਾਹਰ।
ਅੱਛਾ,
ਹਾਂਜੀ
ਹਾਂ, ਜਿਵੇਂ ਕਿਸੇ ਨੇ ਕਮਲ ਦਾ ਫੁੱਲ ਬਣਾ ਰੱਖਿਆ ਕੋਠੀ ਤੇ ਹਨਾ, ਕਈ ਹੋਰ ਵੀ ਜਹਾਜ਼ ਨੇ ਵੀ, ਮਤਲਬ ਸਾਰਿਆਂ ਨੂੰ ਇਹ ਰੀਸਮ ਰੀਸ ਬਣਾਈ ਜਾਂਦੇ ਆ।
ਹਾਂਜੀ। ਹਾਂ, ਜੋ ਜਦੋਂ ਹੋ ਜਾਂਦਾ ਸ਼ੌਂਕ ਜਿਹਾ ਵੀ ਇਦਾਂ ਦਾ ਅਸੀਂ ਕਰੀਏ ਕੁਝ, ਤਾਂ ਇੱਕ ਉਧਰ ਸ਼ਿਪ ਵੀ ਬਣਿਆ ਆ ਪਿੰਡ ਦੇ ਵਿੱਚ। ਹਾਂ ਹਾਂਜੀ, ਉਹ ਹੈਗਾ ਬਾਹਰ ਛੋਟਾ ਆ ਉਹ ਤੇ ਹਾਂ, ਜਿੱਦਾਂ ਇਹ ਤਾਂ ਬਹੁਤ ਵੱਡਾ, ਉਦੋਂ ਥੋੜਾ ਛੋਟਾ ਆ।
ਸ਼ਿਪ? ਅੱਛਾ, ਉਹ ਕਿੱਧਰ ਗਿਆ? ਅੱਛਾ, ਹੂੰ।
ਤੇ ਉਹ ਉਧਰ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਉਧਰਲੇ ਪਾਸੇ ਆ ਜੀ ਉਸ।
ਅੱਛਾ, shahrukh khan ਆਇਆ ਸੀ ਕਹਿੰਦੇ ਇੱਥੇ, ਕਿੰਨੇ ਦਿਨ ਲਾ ਕੇ ਗਿਆ ਸੀ?
ਹਾਂਜੀ ਹਾਂਜੀ। ਤੇ ਉਹ ਦੋ ਤੇ ਦੋ ਚਾਰ ਕੁ ਦਿਨ ਆ ਜਾਂਦੇ ਸੀ, ਚਲੇ ਜਾਂਦੇ ਸੀ, ਮਾੜਾ ਮੋਟਾ ਜਿੱਦਾਂ ਉਹਨਾਂ ਦਾ ਆਪਣਾ ਸੀਗਾ ਹਿਸਾਬ ਕਿਤਾਬ।
ਉਰੇ ਉਰੀ ਰਿਹਾ ਸੀ ਕਿ ਬਾਹਰ ਕਿਤੇ?
ਹਾਂਜੀ, ਨਹੀਂ ਬਾਹਰ ਸੀਗਾ ਉਹ ਤੇ।
ਬਾਹਰ ਸੀਗਾ।
ਹਾਂਜੀ, ਤੇ ਉਹ ਮਤਲਬ ਇੱਥੋਂ ਥੋੜਾ ਵਾਲਾ ਲਿਆ ਕੁਛ, ਉਧਰੋਂ ਲਿਆ, ਤਾਂ ਇਹਦਾ ਕੁਛ ਕਰਦੇ ਸੀਗੇ ਉਹ ਤਾਂ।
ਕਿਹੜੀ ਫਿਲਮ? ਉਹ ਡੰਕੀ ਫਿਲਮ ਸੀ ਨਾ ਮੈਨੂੰ ਲੱਗਦਾ shahrukh khan ਦੇ।
ਹਾਂ ਸ਼ਾਇਦ। ਹਾਂਜੀ, ਤਾਂ ਕੋ ਹਾਂਜੀ, ਤਾਂ ਹਾਂ ਥੋੜਾ ਜਿਹਾ ਆਏ ਸੀ, ਫਿਰ ਸਿਕਿਉਰਿਟੀ ਜ਼ਿਆਦਾ ਸੀਗੀ ਤੇ।
ਠੀਕ ਆ। ਤੁਸੀਂ ਦੇਖੀ ਸੀ ਸ਼ੂਟਿੰਗ? ਸਿਕਿਉਰਿਟੀ ਆ ਸੀ
ਹਾਂਜੀ, ਤਾਂ ਫਿਰ ਇੱਕ ਮਿਲ ਗਈ ਹੋਈ ਸੀ ਸਟੇਸ਼ਨ ਤੇ ਭਾਰਤ ਫਿਲਮ ਦੀ, ਸਲਮਾਨ ਖਾਨ ਦੇ।
ਸਲਮਾਨ ਖਾਨ ਦੀ।
ਹਾਂਜੀ, ਉਹ ਬਿਲਗੇ ਤੋਂ ਕਰਕੇ ਗਏ ਸੀ ਤਾਂ।
ਅੱਛਾ, ਠੀਕ ਆ।
ਹਾਂਜੀ
ਅੱਛਾ, ਬਾਈਆਂ ਕੋਲ ਜ਼ਮੀਨ ਵਗੈਰਾ ਜ਼ਿਆਦੇ ਆ?
ਹਾਂਜੀ, ਖੁੱਲੇ ਖੁੱਲ੍ਹਾ ਵਾਧੂ।
ਵਧੀਆ।
ਹਾਂਜੀ ਹਾਂਜੀ।
ਅੱਛਾ, ਪਿੰਡ ਦੇ ਵਿੱਚ ਹੀ ਆ। ਕੌਣ ਕਰਦਾ ਫਿਰ ਖੇਤੀ ਇਹਨਾਂ ਦੀ?
ਬਸ ਮਤਲਬ ਇੱਥੇ ਦਿੱਤੀ ਆ ਠੇਕੇ ਤੇ।
ਠੇਕੇ ਤੇ ਦੇ ਰੱਖੀ ਹੈ।
ਹਾਂਜੀ,
ਅੱਛਾ, ਤੇ ਠੀਕ ਆ ਬਾਈ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you, thank you, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਜੀ। ਅੱਛਾ, ਤਾਂ ਇਹ ਬਾਈ ਆਪਣੇ ਨਾਲ ਪਿੰਡ ਦੇ ਜੁੜੇ ਸੀਗੇ ਹਨਾ।
ਠੀਕ ਹੈ।
ਤਾਂ ਜਿਹੜੀ ਕੋਠੀ ਦਿਖਾਉਣ ਦਾ ਮਕਸਦ ਸਿਰਫ ਇਹ ਸੀ ਵੀ ਯਾਰ ਕਾਫੀ ਜਿਹੜਾ uppal bhupa ਪਿੰਡ ਆ ਪੰਜਾਬ ਦਾ, ਕਾਫੀ ਅਮੀਰ ਪਿੰਡ ਆ ਤੇ ਐਨ ਆਰ ਆਈਆਂ ਦਾ ਪਿੰਡ ਹੈ। ਤਕਰੀਬਨ ਹਰੇਕ ਫੈਮਿਲੀ ਦੇ ਵਿੱਚੋਂ ਜਿਹੜੇ ਲੋਕ ਬਾਹਰ ਗਏ ਹੋਏ ਆ, ਤੇ ਆਹ ਕੋਠੀ ਤਾਂ ਤਕਰੀਬਨ ਪੱਚੀ ਸਾਲ ਪਹਿਲਾਂ ਬਣ ਗਈ ਸੀ, ਪਰ ਬਹੁਤ ਘੱਟ ਲੋਕ ਜਾਣਦੇ ਆ ਹਨਾ। ਪਿੰਡ ਦੇ ਲੋਕਾਂ ਦਾ ਚਲੋ ਪਤਾ ਹੀ ਹੁੰਦਾ, ਆਲੇ ਦੁਆਲੇ ਵਾਲਿਆਂ ਨੂੰ ਪਤਾ ਹੁੰਦਾ, ਪਰ ਬਹੁਤ ਘੱਟ ਲੋਕ ਜਾਣਦਾ ਵੀ ਅਜਿਹੀਆਂ ਕੋਠੀਆਂ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ। shahrukh khan ਦੀ dunki movie ਦੀ ਜਿਹੜੀ ਸ਼ੂਟਿੰਗ ਇੱਥੇ ਹੋਈ ਸੀ ਹਨਾ। ਤਾਂ uppal bhupa ਪਿੰਡ ਹੈ ਇਹ ਪੰਜਾਬ ਦਾ, ਤੇ ਕਾਫੀ ਮਸ਼ਹੂਰ ਪਿੰਡ ਹੈ ਕਿਉਂਕਿ ਇੱਥੇ ਫਿਲਮਾਂ ਦੀ ਜਿਹੜੀਆਂ ਸ਼ੂਟਿੰਗਾਂ ਹੁੰਦੀਆਂ ਰਹਿੰਦੀਆਂ ਨੇ। ਇੱਧਰ ਦੀ ਚੱਲੀਏ ਆਪਾਂ।
ਇੱਧਰ ਵੀ ਚੱਲ। ਹਾਂ,
ਤੇ ਕਾਫੀ ਜਿਹੜੀਆਂ ਕੋਠੀਆਂ ਨਾ ਖਾਲੀ ਪਈਆਂ ਨੇ ਇੱਥੇ ਬਹੁਤ ਸਾਰੇ, ਮਤਲਬ ਆਪਾਂ ਕਹਿੰਦੇ ਵੀ ਐਨ ਆਰ ਆਈ ਪਿੰਡ ਹੈ ਤਕਰੀਬਨ। ਬਾਈ ਕਿੰਨੀ ਵੋਟ ਕਹਿੰਦਾ ਸੀ ਆਪਾਂ ਨੂੰ?
ਸੱਤ ਸੌ ਵੋਟ ਆ, ਛੇ ਸੌ ਵੋਟ ਭੁਗਤਦੀ ਆ ਬਾਈ ਕਹਿੰਦਾ।
ਅੱਛਾ, ਸੌ ਬੰਦਾ ਬਾਹਰ ਹੈ।
ਸੌ ਬੰਦਾ ਬਾਹਰ ਨਹੀਂ ਹੈਗਾ ਯਾਰ। ਕਈ ਵਾਰੀ ਹੁਣ ਅਹ, ਘਰ ਦੇ ਵਿੱਚੋਂ ਤਿੰਨ ਮੈਂਬਰ ਬਾਹਰ ਨੇ, ਦੋ ਉਰੇ ਨੇ, ਐਵੇਂ ਆ।
ਅੱਛਾ, ਮਤਲਬ ਐਡੇ ਵੱਡੇ ਪਿੰਡ ਦੀ ਸੱਤ ਸੌ ਵੋਟ ਆ ਕੁੱਲ।
ਹਾਂ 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 ਉਹ ਐਂ ਕਈ ਕਿਹੜੇ ਸੌ ਸੌ ਘਰ ਹੋਊਗਾ ਕਿਹੜਾ ਬਾਹਰ ਹੋਣਾ।
ਪਿੰਡ ਤਾਂ ਕਾਫੀ ਵੱਡਾ ਹੈ।
ਹਾਂ।
ਕਈ ਹੁਣ ਯਾਰ ਇਧਰੋਂ ਮੇਰੇ ਕੋਲ ਵੋਟਾਂ ਵੋਟਾਂ ਤੋੜ ਗਏ, ਔਰ ਤੈਨੂੰ ਪਤਾ ਤਾਂ ਹੈਗਾ ਕਟਾ ਕੇ ਵੋਟਾਂ ਵੋਟਾਂ ਅਗਲਾ ਬਾਹਰਲੇ ਦੇਸ਼ਾਂ 'ਚ ਰਹਿੰਦਾ, ਨਹੀਂ ਆਉਂਦਾ ਇੱਧਰ, ਜਿੰਦੇ ਲੱਗੇ ਪਏ ਨੇ ਲੋਕਾਂ ਦੇ ਘਰਾਂ ਨੂੰ।
ਹੂੰ ਆਹ ਦੇਖੋ, ਆਹ ਸਾਰੇ ਘਰਾਂ ਨੂੰ ਜਿੰਦੇ ਲੱਗੇ ਪਏ ਆ, ਹਨਾ।
ਹਾਂ, ਸਮਝ ਰਹੇ ਨਾ ਗੱਲ।
ਹੂੰ ਅੱਛਾ, ਜਾਣ ਤਾਂ ਬਾਹਰ ਜਾਣ ਦਾ ਮੁੱਖ ਕਾਰਨ ਤਾਂ ਪੈਸਾ ਕਮਾਉਣਾ ਹੀ ਆ,
ਪੈਸਾ ਕਮਾਉਣਾ ਲਾ ਲਾ, ਪੈਸਾ ਤਾਂ ਆ ਜਾਂਦਾ, ਪਰ ਆਪਾਂ ਨੇ ਦੇਖਿਆ ਕਿ ਉਰੇ ਜਿੰਦੇ ਲਵਾ ਜਾਂਦਾ, ਰਿਸ਼ਤੇ ਤੋੜ ਜਾਂਦਾ ਹੈ ਨਾ।
ਫੈਸਿਲਿਟੀਆਂ।
ਤੁਸੀਂ ਦੇਖਿਆ, ਆਪਾਂ ਕਿੰਨੇ ਪਿੰਡ ਦੇਖ ਲਏ।
ਹੂੰ
ਤੇ ਉਹ ਇੱਕ ਉਰੇ ਦਾ ਜਿਹੜਾ ਸਿਸਟਮ ਆ, ਹੈਲਥ ਸਿਸਟਮ ਹੋਵੇ, ਐਜੂਕੇਸ਼ਨ ਸਿਸਟਮ ਹੋਵੇ, ਉਹ ਤੋਂ ਲੋਕ ਅੱਕੇ ਬਹੁਤ ਹੋਏ ਨੇ। ਕਾਨੂੰਨ ਆ ਜਿਹੜਾ ਉਹ ਇੱਥੇ ਦਾ, ਉਹ ਤੋਂ ਲੋਕ ਅੱਕੇ ਬਹੁਤ ਹੋਏ ਨੇ, ਕਿਉਂਕਿ ਅੱਕੇ ਇਸ ਲੋਟ ਦੇ ਨੇ, ਅਗਲਾ ਕਹਿੰਦਾ ਇਨਸਾਫ ਨਹੀਂ ਮਿਲਦਾ, ਸਮਝ ਨਾ ਗੱਲ ਮੇਰੀ?
ਕੋਈ ਬੰਦੇ ਦੀ ਸਿਕਿਉਰਿਟੀ ਨਹੀਂ। ਹੂੰ
ਤੇ ਉਹ ਚੀਜ਼ਾਂ।
ਜੇ ਕੋਈ ਮਤਲਬ ਇੱਕ ਕੇਸ ਹੁੰਦਾ ਹੈਗਾ ਕੋਈ, ਉਹਦੇ ਵਿੱਚ ਕਚਹਿਰੀਆਂ ਦੇ ਵਿੱਚ ਉਹ ਵੀਹ ਵੀਹ ਸਾਲ ਨਹੀਂ ਨਿਬੜਦਾ।
ਹੂੰ ਉਹੀ ਤਾਂ ਗੱਲ ਆ, ਤਾਂ ਕਰਕੇ ਲੋਕ ਅੱਕ ਗਏ।
ਕੋਈ ਫੈਸਿਲਿਟੀ ਨਹੀਂ ਹੈਗੀ ਕਿਸੇ ਚੀਜ਼ ਦੀ, ਕੋਈ ਬੰਦਾ ਜਿੱਥੇ ਮਰਜ਼ੀ ਜਿਹਨੂੰ ਜੀ ਕਰਦੇ ਮਾਰ ਜੇ, ਹੈਨਾ।
ਖਾਣੇ ਪੀਣੇ ਇੱਧਰਲੇ ਜ਼ਹਿਰੀਲੇ ਨੇ ਉਹ। ਹੂੰ ਉਹੀ ਤਾਂ ਗੱਲ ਆ।
ਤਾਂ ਇੱਥੇ ਬੰਦੇ ਆਮ ਰਹਿੰਦੇ ਨਹੀਂ ਨਾ, ਤਾਂ ਕਰਕੇ ਪਿੰਡਾਂ ਦੇ ਵਿੱਚ ਤਾਂ ਤਕਰੀਬਨ ਇਹ ਮੈਨੂੰ ਲੱਗਦਾ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਪਿੰਡ ਬਾਹਰ ਹੀ ਗਿਆ ਹੋਇਆ, ਕੋਠੀਆਂ ਪਾ ਰੱਖੀਆਂ ਨੇਗੀਆਂ।
ਸਾਰਾ ਪਿੰਡ ਬਾਹਰ ਆ,
ਤੇ ਇੱਧਰ ਦੇਖੋ ਸਾਰਾ A to Z ਜਿਹੜਾ ਮਰਜ਼ੀ ਘਰ ਦੇਖ ਲੈ, ਟੌਪ ਦੀ ਕੋਠੀ ਹੈ ਹਰੇਕ ਹੀ।
ਸਾਰਾ ਪਿੰਡ ਬਾਹਰ ਆ।
ਆ ਦੇਖ, ਹੈਨਾ, ਆ ਆ ਜਿੰਨੀਆਂ ਵੀ ਕੋਠੀਆਂ ਦੇਖ ਰਹੇ ਹੋ ਤੁਸੀਂ, ਇਹ ਸਾਰੀਆਂ ਖਾਲੀ ਨੇ।
ਪੜ੍ਹੇ ਲਿਖੇ ਬਹੁਤ ਨੇ ਬਾਈ ਇਹ ਏਰੀਆ ਵਾਲੇ ਲੋਕ। ਨਹੀਂ, ਸਾਰੀਆਂ ਨਹੀਂ ਹੈਗੀਆਂ, ਵਿੱਚੋਂ ਵਿੱਚੋਂ ਹਾਂ ਖਾਲੀ ਨੇ, ਨੇ ਵਿੱਚੋਂ ਖਾਲੀ ਨੇ।
ਕੀ ਕਹਿਣਾ ਕੋਈ ਰਹਿੰਦਾ। ਹਾਂ, ਕੁਛ ਕੁ ਫਿਰ ਬਈਏ ਵੀ ਆ ਕੇ ਰਹਿੰਦੇ ਆ ਨਾ ਇੱਥੇ।
ਹਾਂ, ਤੇ
ਅੱਛਾ, ਆ ਦੇਖੋ, ਆ ਤਾਰਾਂ ਲਾ ਰੱਖੀਆਂ ਨੇ ਕੰਡੇ ਵਾਲੀਆਂ ਇੱਧਰਲੇ ਪਾਸੇ, ਆ ਦੇਖੀ, ਆ ਆ ਆ ਜਿਹੜੀਆਂ ਤਾਰਾਂ ਲਾ ਰੱਖੀਆਂ ਨੇਗੀਆਂ।
ਤਾਰਾਂ ਸੇਫਟੀ ਦੇ ਮਾਰੇ ਲਾ ਲੈਂਦਾ, ਸੇਫਟੀ ਦੇ ਵਜੋਂ।
ਹੂੰ ਹੂੰ
ਅੱਜ ਕੱਲ੍ਹ ਹਾਲਾਤ ਮਾੜੇ ਨੇ।
ਬਹੁਤ ਜ਼ਿਆਦੇ। ਤੇ ਆ ਦੇਖੋ, ਕਿਆ ਬਾਤ ਹੈ ਯਾਰ, ਕਿਸੇ ਹੋਰ ਪਿੰਡ 'ਚ ਤਾਂ ਨਹੀਂ ਆਉਣੀਆਂ ਪੰਜਾਬ 'ਚ ਇਹ ਹੈਗੀਆਂ।
ਕੋਠੀਆਂ ਬੜੀਆਂ ਸ਼ਾਨਦਾਰ ਬਣੀਆਂ। ਬਹੁਤ ਨੇ, ਬਹੁਤ ਪਿੰਡ ਨੇ ਪੰਜਾਬੀਆਂ ਕੋਲੇ। ਕਹਿੰਦਾ ਪੈਸਾ ਬਾਈ, ਓਨਾ ਪੈਸਾ ਕਿਤੇ ਨਹੀਂ ਹੈਗਾ, ਸਮਝ ਰਹੇ ਹੋ ਗੱਲ? ਮਿਹਨਤੀ ਨੇ ਨਾ ਪੰਜਾਬੀ, ਕਿਤੇ ਕਿਤੇ ਵੀ ਜਾਂਦੇ ਨੇ ਝੰਡੇ ਕੱਢਦੇ ਨੇ।
ਹੂੰ ਹੂੰ ਹਾਂ, ਇਹ ਤਾਂ ਹੈ।
ਹਰੇਕ ਪਿੰਡ 'ਚ ਕੋਈ ਆਪਣੇ ਏਰੀਆ 'ਚ ਲਾ ਲਓ, ਕਿਤੇ ਮਰਜ਼ੀ ਲਾ ਲਓ, ਹਰੇਕ ਏਰੀਏ ਦੇ ਵਿੱਚ ਚੜ੍ਹਾਈ ਆ, ਤਰੱਕੀ ਆ ਪੰਜਾਬੀ ਨਿਕਲੇ।
ਹੂੰ ਹੂੰ ਇਹ ਗੱਲ ਤਾਂ ਹੈਗੀ।
ਪੰਜਾਬ 'ਚ ਨਹੀਂ, ਕਿੱਥੇ ਵੀ ਹੈਗੇ ਨੇ, ਯੂਪੀ 'ਚ ਵਗ ਜਾਓ, ਚਾਹੇ ਤੁਸੀਂ ਐਮਪੀ 'ਚ ਵਗ ਜਾਓ, ਕਿਸੇ ਵੀ ਸਟੇਟ ਦੇ ਵਿੱਚ ਵਗ ਜਾਓ, ਪੂਰੇ ਝੰਡੇ ਕੱਢ ਰੱਖੇ ਨੇ। ਠੀਕ ਆ ਬਾਈ।
ਹੂੰ ਤੇ ਹਾਂ, ਤੇ ਆਹ ਯਾਦਗਾਰੀ ਗੇਟ ਹੈ ਉੱਪਲ ਭੂਪੇ ਦਾ। ਤਾਂ ਦੋਸਤੋ, ਇਹ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇਹ ਸੀ ਨਾ ਵੀ ਪੰਜਾਬ ਦੇ ਵਿੱਚ ਅਜਿਹੇ ਪਿੰਡ ਨੇ ਜਿੱਥੇ ਟੌਪ ਟੌਪ ਦੀਆਂ ਕੋਠੀਆਂ ਲੋਕਾਂ ਨੇ ਕਰੋੜਾਂ ਰੁਪਈਆ ਲਾ ਕੇ ਮਤਲਬ ਬਣਾਈਆਂ ਹੋਈਆਂ ਨੇ, ਪਰ ਲੋਕ ਜਿਹੜੇ ਬਾਹਰ ਜਾ ਕੇ ਸੈੱਟ ਹੋ ਗਏ। ਤੇ ਆਹ ਫਿਰਨੀ ਤੇ ਕੀ ਸੋਹਣੀ ਕੋਠੀ ਬਣਾਈ ਹੋਈ ਹੈ, ਤਾਂ ਕਿਆ ਬਾਤ ਹੈ। ਦੇਖ, ਸਾਰਾ ਪਿੰਡ ਹੀ ਟੌਪ ਦੀਆਂ ਕੋਠੀਆਂ ਦਾ। ਬਾਕੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।